ਤਿੰਨ ਸਿੰਘਾਂ ਦੀ ਤਸਵੀਰ ਦਿਖਾ ਦਿਓ। ਅੱਜ ਇਹਨਾਂ ਨੇ ਜਾਨਾਂ ਬਚਾਈਆਂ ਨੇ, ਅੱਜ ਇਹਨਾਂ ਨੇ ਜਾਨਾਂ ਬਚਾਈਆਂ ਨੇ। ਆਪਣੀਆਂ ਦਸਤਾਰਾਂ ਜਿਹੜੀਆਂ ਨੇ ਇਹ ਇਹਨਾਂ ਨੇ ਬੰਨ੍ਹ ਕੇ ਜਿਹੜੀਆਂ ਨੇ ਉਹ ਕਿਸੇ ਤਰੀਕੇ ਇੱਕ ਰੱਸੀ ਦੀ ਤਰੀਕੇ ਨਾਲ ਇਸਤੇਮਾਲ ਕੀਤੀਆਂ ਤੇ ਜਾਨ ਜਿਹੜੀ ਹੈ ਉਹ ਨੌਜਵਾਨਾਂ ਦੀ ਬਚੀ ਹੈ, ਉਹ ਸੇਵਾਦਾਰਾਂ ਦੀ ਬਚੀ ਹੈ, ਜਿਹੜੇ ਲੋਕਾਂ ਦੀ ਬਚ- ਜਾਨ ਬਚਾਉਣ ਵਾਸਤੇ, ਲੋਕਾਂ ਨੂੰ ਰਾਸ਼ਨ ਦੇਣ ਵਾਸਤੇ ਆਏ ਸਨ। ਪਹਿਲਾਂ ਆਏ ਦੇਖ ਸਕਦੇ ਹੋ, ਦਿਲੋਂ ਸਲੂਟ ਕਰਦਾ ਮੈਂ ਤਿੰਨ ਵੀਰਾਂ ਨੂੰ ਵੀ ਇਹਨਾਂ ਨੇ ਆਪਣੀ ਜਾਨ ਤੱਕ ਜੋਖਿਮ ਚ ਪਾਈ ਹੈ।
ਇਹ ਪਰਨਾ ਵੀਰ ਨੇ ਦਿੱਤਾ ਮੈਨੂੰ।
ਇਹ ਬਾਈ ਦਾ ਪਰਨਾ?
ਹਾਂ, ਬਾਈ ਦਾ ਪਰਨਾ ਹੈ।
ਬਾਈ, ਸਲੂਟ ਹੈ ਤੁਹਾਨੂੰ, ਮੈਂ ਕਹਾਂਗਾ ਤੁਸੀਂ ਇਹਨਾਂ ਦੀ ਜ਼ਿੰਦਗੀ ਬਚਾਈ ਹੈ। ਇਹ ਗੁਰੂ ਸਾਹਿਬ ਨਹੀਂ ਨਹੀਂ, ਗੁਰੂ ਸਾਹਿਬ ਨੇ ਜਿਹੜੀ ਦਾਤ ਸਾਨੂੰ ਦਸਤਾਰ ਦੀ ਬਖਸ਼ੀ ਹੈ ਨਾ, ਉਹ ਕਿੰਨੀਆਂ ਜਾਨਾਂ ਵੈਸੇ ਤਾਂ ਬਚਾਈ ਬਚਾ ਰਹੀ ਹੈ, ਤੁਸੀਂ ਇਹਨਾਂ ਦੀ ਜਾਨ ਜਿਹੜੀ ਹੈ ਇਸ ਤਰੀਕੇ ਨਾਲ ਵੀ ਬਚਾਈ।
ਸੇਵਾ ਕਰਨ ਵਾਸਤੇ ਆ ਰਹੇ ਸੀ ਅਸੀਂ, ਕੁਦਰਤੀ ਆ ਸਾਡੀ ਸਾਡੇ ਕੋਲ ਇਹਨਾਂ ਦੀ ਸੇਵਾ ਹੋ ਗਈ ਆ।
ਸਾਨੂੰ ਤਰਨ ਦੀ ਵੀ ਨਹੀਂ ਜੇ ਜਾਚ ਹੈਗੀ, ਤਰਨ ਦੀ ਵੀ ਨਹੀਂ ਜਾਚ, ਫਿਰ ਵੀ ਅਸੀਂ ਇਹਨਾਂ ਨੂੰ ਬਚਾਉਣ ਤੱਕ ਪੂਰੀ ਕੋਸ਼ਿਸ਼ ਕੀਤੀ ਜੇ, ਪੂਰਾ ਜਿੱਥੋਂ ਤੱਕ ਹੋ ਸਕਿਆ ਅਸੀਂ ਆਪਣੀ ਵਾਹ ਲਾਈ ਹੈ।
ਆਰਮੀ ਵਾਲੇ ਦਾ ਤਰਲਾ ਮਾਰਿਆ।
ਇੱਕਦਮ ਇੱਥੇ ਪਾੜ ਪੈ ਗਿਆ ਦਸ ਫੁੱਟ ਦਾ।
ਇੱਕੋ ਦਮ?
ਇੱਕਦਮ ਅਸੀਂ ਚਾਰ ਜਣੇ ਟਰੈਕਟਰ ਤੇ ਬੈਠੇ ਸੀ ਤੇ ਚਾਰੇ ਚਾਰੇ ਡੁੱਬ ਗਏ ਸੀ। ਹੁਣ ਇੱਥੋਂ ਘੱਟੋ ਘੱਟ ਵੀਹ ਫੁੱਟ ਦਾ ਥੱਲੇ ਪਾੜ ਪਿਆ ਜਿੱਥੋਂ ਟਰਾਲੀ ਕੱਢੀ ਹੁਣ।
ਇੱਥੋਂ ਵੀਹ ਫੁੱਟ ਦਾ?
ਵੀਹ ਫੁੱਟ ਦਾ ਪਾੜ। ਇੱਥੇ ਹੁਣ ਲਿਖ ਕੇ ਲਾਉਣਾ ਪੈਣਾ ਵੀ ਇੱਥੇ ਰਸਤਾ ਬੰਦ ਹੈ ਅੱਗੇ। ਤੇ ਹੁਣ ਵੀ ਅਸੀਂ ਸਵੇਰ ਦਾ ਲੰਗਰ ਤਿਆਰ ਕਰਕੇ ਤੇ ਲੈ ਕੇ ਜਾ ਰਹੇ ਸੀ। ਹੁਣ ਲੰਗਰ ਤੇ ਚਲੋ ਸਾਰਾ ਰੁੜ ਗਿਆ, ਫੇਰ ਤਿਆਰ ਕਰ ਲਾਂਗੇ।
ਤਾਂ ਡੇਰਾ ਬਾਬਾ ਨਾਨਕ ਦਾ ਹੁਣ ਲਿੰਕ ਖਤਮ ਹੋ ਚੁੱਕਾ ਹੈ।
ਸਾਰਾ ਖਤਮ ਹੋ ਗਿਆ। ਅੱਗੇ ਹੁਣ ਇੱਥੇ ਬੇੜੀਆਂ ਦੀ ਲੋੜ ਆ। ਹਰ ਲੀਡਰ ਉੱਥੇ ਆਉਂਦਾ ਆ, ਬਿਆਨ ਦੇ ਕੇ ਚਲਾ ਜਾਂਦਾ, ਅਸੀਂ ਜੀ ਬੇੜੀਆਂ ਲੈ ਕੇ ਆਉਂਦੇ ਅਸੀਂ ਜਾਂ ਕਿਸੇ ਬੰਦੇ ਦੀ ਇੱਥੇ ਕਿਸੇ ਲੀਡਰ ਦੀ ਕੋਈ ਬੇੜੀ ਨਹੀਂ ਆਈ।
ਬਾਈ ਜੀ, ਪਾਣੀ ਪਾਣੀ ਬਹੁਤ ਤੇਜ਼ ਹੈ, ਅੱਗੇ ਆਓ। ਜਿਹੜੇ ਆ ਹਾਈਵੇ ਸੀਗਾ, ਹਾਈਵੇ ਤੋਂ ਬਾਅਦ ਇਹ ਸਾਰੇ ਖੇਤ ਸਨ ਤੇ ਇਹ ਹੁਣ ਇੰਜ ਜਾਪ ਰਿਹਾ ਵੀ ਇਹ ਦਰਿਆ ਹੋਵੇ। ਇਹ ਰਾਵੀ ਦਾ ਪਾਣੀ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਮਾਰ ਕਰ ਰਿਹਾ ਪੰਜਾਬ ਦੇ ਵਿੱਚ, ਇਹ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਅਜਨਾਲਾ ਹਾਈਵੇ ਤੇ ਮੌਜੂਦਾ ਤਸਵੀਰਾਂ ਦੇਖ ਸਕਦੇ ਹੋ। ਕੱਲ ਵੀ ਇੱਥੇ ਸੀ, ਪਰ ਕੱਲ ਪਾਣੀ ਜਿਹੜਾ ਹੈ ਇੰਨਾ ਨਹੀਂ ਸੀ। ਇਹ ਹਾਈਵੇ ਜ਼ਰੂਰ ਇਹ ਹਾਈਵੇ ਹੈ, ਤੁਹਾਨੂੰ ਇਹ ਅੱਜ ਦਰਿਆ ਲੱਗ ਰਿਹਾ ਹੋਵੇਗਾ। ਤੇ ਆ ਸੇਵਾ ਵਾਲੀ ਟਰਾਲੀ ਜਿਹੜੀ ਜਾ ਰਹੀ ਸੀ ਟਰੈਕਟਰ ਦੇ ਰਾਹੀਂ, ਇਹ ਜਿਹੜੀ ਹੈ ਟਰੈਕਟਰ ਨਾਲ ਅਟੈਚ ਸੀ ਇਹ ਟਰਾਲੀ, ਤੇ ਕਿਸ ਤਰੀਕੇ ਨਾਲ ਇਹ ਵੀ ਇਸ ਦੀ ਚਪੇਟ ਦੇ ਵਿੱਚ ਆ ਗਈ ਆ। ਬਾਈ ਜੀ ਜਿਹੜੇ ਚਲਾ ਰਹੇ ਸੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਹੋਇਆ ਕੀ? ਪਾਣੀ ਦਾ ਪੱਧਰ ਇੱਕੋ ਦਮ ਵੱਧ ਗਿਆ?
ਪਾਣੀ ਦਾ ਪੱਧਰ ਵੱਧ ਨਹੀਂ ਗਿਆ, ਸਾਡੇ ਅੱਗੇ ਅੱਗੇ ਫੌਜੀਆਂ ਦੀ ਗੱਡੀ ਗਈ ਆ ਤੇ ਇੱਕਦਮ ਇੱਥੇ ਪਾੜ ਪੈ ਗਿਆ ਦਸ ਫੁੱਟ ਦਾ।
ਇੱਕੋ ਦਮ?
ਇੱਕਦਮ ਅਸੀਂ ਚਾਰ ਜਣੇ ਟਰੈਕਟਰ ਤੇ ਬੈਠੇ ਸੀ ਤੇ ਚਾਰੇ ਚਾਰੇ ਡੁੱਬ ਗਏ ਸੀ ਤੇ ਜਾ ਕੇ ਮਤਲਬ ਦੋ ਤਿੰਨ ਮਿੰਟ ਡੁੱਬੇ ਰਹੇ ਆ। ਫਿਰ ਅੱਗੇ ਉੱਪਰ ਨੂੰ ਪਾਣੀ ਉੱਪਰ ਹੋ ਗਿਆ ਤੇ ਫਿਰ ਅਸੀਂ ਅੱਗੇ ਜਾ ਕੇ ਨਿਕਲੇ ਆ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਰਾਸ਼ਨ ਰੁੜ ਗਿਆ ਤੇ ਦੂਜਾ ਬਾਕੀ ਬੰਦੇ ਬੰਦੇ ਬਚ ਗਏ ਸਾਰੇ। ਕੁਝ ਟਰਾਲੀ ਦੇ ਵਿੱਚ ਹੀ ਸਿੰਘ ਆਪਣੇ।
ਤੇ ਜਿੰਨੇ ਜਣੇ ਜਾਨੀ ਬਚਾਅ ਹੋ ਗਿਆ, ਬਾਕੀ ਕੋਈ ਗੱਲ ਨਹੀਂ। ਬਾਕੀ ਇਹ ਵੀ ਪਾੜ ਬਹੁਤ ਜ਼ਿਆਦਾ ਪੈ ਚੁੱਕੇ ਆ।
ਮਤਲਬ ਹੁਣ ਇੱਥੇ ਲਿੰਕ ਟੁੱਟ ਚੁੱਕਾ ਆ ਰੋਡ ਦਾ। ਇਹ ਅਜਨਾਲੇ ਇਹ ਅਜਨਾਲੇ ਦਾ ਮੇਨ ਹਾਈਵੇ
ਅਜਨਾਲਾ, ਅਜਨਾਲੇ ਤੇ ਆਪਾਂ ਬਿਲਕੁਲ ਅਜਨਾਲੇ ਦੇ ਵਿੱਚ ਹੀ ਖੜੇ ਆ।
ਤੇ ਇਹ ਮੇਨ ਹਾਈਵੇ ਜਾਂਦਾ ਕਿੱਧਰ ਨੂੰ ਹੈ?
ਮੇਨ ਹਾਈਵਾ ਇੱਧਰ ਡੇਰਾ ਬਾਬਾ ਨਾਨਕ ਨੂੰ ਇੱਧਰ ਨੂੰ ਜਾਂਦਾ,
ਡੇਰਾ ਬਾਬਾ ਨਾਨਕ ਨੂੰ ਹਾਈਵੇ ਜਾਂਦਾ ਨਾ, ਮਤਲਬ ਅਜਨਾਲੇ ਨਾਲੋਂ ਡੇਰਾ ਬਾਬਾ ਨਾਨਕ ਦਾ ਹੁਣ ਲਿੰਕ ਖਤਮ ਹੋ ਚੁੱਕਾ ਹੈ।
ਸਾਰਾ ਖਤਮ ਹੋ ਗਿਆ। ਅੱਗੇ ਹੁਣ ਇੱਥੇ ਬੇੜੀਆਂ ਦੀ ਲੋੜ ਆ। ਹਰ ਲੀਡਰ ਉੱਥੇ ਆਉਂਦਾ ਆ, ਬਿਆਨ ਦੇ ਕੇ ਚਲਾ ਜਾਂਦਾ, ਅਸੀਂ ਜੀ ਬੇੜੀਆਂ ਲੈ ਕੇ ਆਉਂਦੇ ਅਸੀਂ ਜਾਂ ਕਿਸੇ ਬੰਦੇ ਦੀ ਇੱਥੇ ਕਿਸੇ ਲੀਡਰ ਦੀ ਕੋਈ ਬੇੜੀ ਨਹੀਂ ਆਈ।
ਆ ਜਾਓ ਬਾਈ ਜੀ, ਪਾਣੀ ਪਾਣੀ ਬਹੁਤ ਤੇਜ਼ ਹੈ, ਅੱਗੇ ਆਓ।
ਫੌਜੀਆਂ ਦੀਆਂ ਦੋ ਤਿੰਨ ਬੇੜੀਆਂ ਨੇ, ਉਹ ਉਹਨਾਂ ਦੇ ਅਸੀਂ ਰਾਸ਼ਨ ਲੈ ਕੇ ਰੋਜ਼ ਜਾਂਦੇ ਉੱਥੇ ਅੱਗੇ। ਤੇ ਅੱਜ ਜਾ ਰਹੇ ਸੀ ਅੱਗੇ ਫੌਜੀਆਂ ਦੀਆਂ ਗੱਡੀਆਂ ਸਾਡੇ, ਤੇ ਉਹ ਇੱਕਦਮ ਟਰਾਲੀ ਦੇ ਪਾੜ ਪੈ ਗਿਆ ਤੇ ਟਰੈਕਟਰ ਵੀ ਡੁੱਬ ਗਿਆ, ਟਰਾਲੀ ਵੀ। ਹੁਣ ਇੱਥੋਂ ਘੱਟੋ ਘੱਟ ਵੀਹ ਫੁੱਟ ਦਾ ਥੱਲੇ ਪਾੜ ਪਿਆ ਜਿੱਥੋਂ ਟਰਾਲੀ ਕੱਢੀ ਹੁਣ ਅਸੀਂ, ਵੀਹ ਫੁੱਟ ਦਾ ਪਾੜ।
ਇੱਥੋਂ ਵੀਹ ਫੁੱਟ ਦਾ।
ਇੱਥੇ ਹੁਣ ਲਿਖ ਕੇ ਲਾਉਣਾ ਪੈਣਾ ਵੀ ਇੱਥੇ ਰਸਤਾ ਬੰਦ ਹੈ ਅੱਗੇ। ਤੇ ਪਰ ਪ੍ਰਸ਼ਾਸਨ ਨੂੰ ਇੰਨਾ ਚਾਹੀਦਾ ਹੈ, ਹੁਣ ਭਗਵੰਤ ਮਾਨ ਨੂੰ ਵੀ ਇੱਥੇ ਤੁਹਾਡਾ ਪ੍ਰਬੰਧ ਕੀ। ਇੱਥੇ ਧਾਰੀਵਾਲ ਆਇਆ ਕੱਲ, ਉੱਥੇ ਬਿਆਨ ਦੇ ਕੇ ਚਲੇ ਗਿਆ ਲੋਕਾਂ ਨੂੰ, ਮੈਂ ਤੁਹਾਡੇ ਨਾਲ ਆ। ਨਾਲ ਯਾਰ ਚੱਟਣਾ ਤੁਹਾਨੂੰ ਕਿਸੇ ਨੇ। ਇੱਥੇ ਪ੍ਰਬੰਧ ਕਰੋ ਬੇੜੀਆਂ ਦਾ, ਲੋਕ ਅੱਗੇ ਭੁੱਖੇ ਮਰਨ ਡਏ ਆ। ਲੋਕਾਂ ਨੇ ਕੱਲ ਅਸੀਂ ਪ੍ਰਸ਼ਾਦਾ ਲੈ ਕੇ ਗਏ, ਲੋਕਾਂ ਨੇ ਹੱਥਾਂ ਦੇ ਵਿੱਚੋਂ ਖੋਏ ਆ, ਪਕਾ ਕੇ ਪ੍ਰਸ਼ਾਦਾ ਲੈਣ ਗਏ। ਹੁਣ ਅੱਗੇ ਲਾਈਟ ਨਹੀਂ ਹੈਗੀ ਤੇ ਸੁੱਕਾ ਰਾਸ਼ਨ ਕੀ ਕਰੂਗਾ ਉੱਥੇ?
ਭਾਈ ਨਾ ਜਾਓ।
ਲਾਈਟ ਨਹੀਂ ਹੈਗੀ ਕਿਸੇ ਕੋਲ, ਗੈਸ ਨਹੀਂ ਹੈਗੇ, ਲੋਕ ਰੋਟੀਆਂ, ਲੋਕ ਉੱਪਰ ਕੋਠਿਆਂ ਤੇ ਚੜੇ ਆ, ਉਹਨਾਂ ਨੂੰ ਪ੍ਰਸ਼ਾਦਿਆਂ ਦੀ ਲੋੜ। ਪ੍ਰਸ਼ਾਦੇ ਹੁਣ ਵੀ ਅਸੀਂ ਸਵੇਰ ਦਾ ਲੰਗਰ ਤਿਆਰ ਕਰਕੇ ਤੇ ਲੈ ਕੇ ਜਾ ਰਹੇ ਸੀ। ਹੁਣ ਲੰਗਰ ਤੇ ਚਲੋ ਸਾਰਾ ਰੁੜ ਗਿਆ, ਫੇਰ ਤਿਆਰ ਕਰ ਲਾਂਗੇ। ਬਾਕੀ ਵੀ ਇੱਥੇ ਬੇੜੀਆਂ ਦੀ ਘੱਟੋ ਘੱਟ ਹਜ਼ਾਰ ਬੇੜੀ ਹੋਣੀ ਚਾਹੀਦੀ ਆ ਵੀ ਬੇੜੀਆਂ ਦੇ ਰਾਹੀਂ ਆਪਾਂ ਲੰਗਰ ਲੈ ਕੇ ਜਾਈਏ। ਇਹ ਸਰਕਾਰ ਤੱਕ ਤੁਸੀਂ ਗੱਲ ਪਹੁੰਚਾ ਦਿਓ, ਨਾਟਕ ਨਾ ਕਰੋ ਇੱਥੇ, ਡਰਾਮੇ ਨਾ ਆ ਕੇ ਕਰੋ। ਇੱਥੋਂ ਲੀਡਰ ਆਉਂਦੇ ਆ ਬੀਜੇਪੀ ਵਾਲੇ, ਅਕਾਲੀ ਦਲ ਵਾਲੇ, ਕਾਂਗਰਸੀ, ਉੱਥੋਂ ਬਿਆਨ ਦੇ ਕੇ ਚਲੇ ਜਾਂਦੇ ਪਾਣੀ ਲਾ ਕੇ ਖੜ ਕੇ। ਅੱਗੇ ਨਹੀਂ ਆ ਕੇ ਕਿਸੇ ਨੇ ਵੇਖਿਆ? ਕਿਸੇ ਲੀਡਰ ਦੀ ਅੱਗੇ ਫੋਟੋ ਵੇਖੀ ਤੁਸੀਂ? ਕੋਈ ਵੀਡੀਓ ਵੇਖੀ? ਇਹ ਉਹਨਾਂ ਤੱਕ ਗੱਲ ਪਹੁੰਚਾਓ ਵੀ ਡਰਾਮੇ ਨਾ ਕਰੋ, ਆ ਕੇ ਇੱਥੇ ਲੋਕਾਂ ਦਾ ਸਾਥ ਦਿਓ।
ਦੇਖੋ, ਆਰਮੀ ਵੱਲੋਂ ਜਿਹੜਾ ਰੈਸਕਿਊ ਇਸ ਸਮੇਂ ਆਪਰੇਸ਼ਨ ਚਲਾਇਆ ਜਾ ਰਿਹਾ ਆ, ਆ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਇਹ ਟਰੈਕਟਰ ਤੱਕ ਜਿਹੜੇ ਨੇ ਇੱਥੇ ਰੁੜ ਰਹੇ ਨੇ, ਪਾੜ ਇੱਥੇ ਪਾਣੀ ਦਾ ਪੈ ਚੁੱਕਾ ਆਇਆ। ਬਾਈ ਕਹਿ ਰਿਹਾ ਵੀ ਘੱਟੋ ਘੱਟ ਦਸ ਫੁੱਟ ਦਾ ਪਾੜ ਜਿਹੜਾ ਪਿਆ। ਆ ਤਸਵੀਰ ਦੇਖ ਸਕਦੇ ਹੋ ਵੀ ਤੁਹਾਨੂੰ ਇਹ ਦੇਖ ਸਕਦੇ ਹੋ ਵੀ ਕਿੰਨੀ ਤੇਜ਼ ਇੱਥੇ ਪਾਣੀ ਜਿਹੜਾ ਹੈ ਉਹ ਸਾਨੂੰ ਤੱਕ ਇੱਥੇ ਖੜਨਾ ਔਖਾ ਆਇਆ ਹੈ। ਮੈਂ ਸਾਰਿਆਂ ਨੂੰ ਕਹਾਂਗਾ ਵੀ ਪਿੱਛੇ ਹੋਵੋ ਤੇ ਪਾੜ ਪੈਣ ਤੋਂ ਬਾਅਦ ਤੁਸੀਂ ਇੱਕ ਵਾਰੀ ਪਾਣੀ ਦੀ ਜਿਹੜੀ ਰਫ਼ਤਾਰ ਹੈ ਉਹ ਦੇਖ ਸਕਦੇ ਹੋ। ਤੇ ਇਹ ਦਰਿਆ ਨਹੀਂ ਹੈ, ਇਹ ਨੈਸ਼ਨਲ ਹਾਈਵੇ ਹੈ ਤੇ ਨੈਸ਼ਨਲ ਹਾਈਵੇ ਦੇ ਇਸ ਤਰੀਕੇ ਨਾਲ ਆਤੇ ਹੋਏ ਆ। ਸੇਵਾ ਕਰਨ ਵਾਲਿਆਂ ਨੂੰ ਸੇ- ਸੇਵਾ ਕਰਨ ਵਾਲਿਆਂ ਦੇ ਜਿਹੜੇ ਟਰੈਕਟਰ ਆ ਉਹ ਵੀ ਤੱਕ ਇੱਥੇ ਟਰਾਲੀ ਸਮੇਤ ਜਿਹੜੇ ਫਸੇ ਨੇ, ਇਹ ਸੇਵਾ ਕਰਨ ਪਹੁੰਚੇ ਸੀ।
ਅੱਗੇ ਪਾੜ ਪਿਆ ਯਾਰ, ਅੱਗੇ ਪਾੜ ਜੇ, ਅੱਗੇ ਨਾ ਜਾਓ, ਪਿੱਛੇ ਹੋ ਜਾ ਯਾਰ, ਥੋੜਾ ਪਿੱਛੇ ਹੋ ਜਾਓ।
ਬਾਈ ਜੀ, ਸਾਰੇ ਪਿੱਛੇ ਹੋ ਜਾਓ।
ਬੜਾ ਵੱਡਾ ਪਹਾੜ ਯਾਰ ਇੱਥੇ।
ਇਹ ਆਹ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਵੀ ਇੱਧਰ ਰੈਸਕਿਊ ਆਪਰੇਸ਼ਨ ਜਿਹੜਾ ਚਲਾਇਆ। ਬਾਈ ਜੀ, ਤੁਸੀਂ ਵੀ ਨਾਲ ਸੀਗੇ?
ਅਸੀਂ ਨਾਲ ਹੀ, ਅਸੀਂ ਇੱਧਰੋਂ ਸੂਪੀਆਂ ਤੋਂ ਆ ਰਹੇ ਹਾਂ ਗੱਗੋਮਾਲ ਤੋਂ, ਤੇ ਉਹ ਅਸੀਂ ਕੁਦਰਤੀ ਉੱਤੇ ਚੜੇ ਆ ਤੇ ਉੱਤੇ ਦੇਖਿਆ ਤੇ ਟਰੈਕਟਰ ਵੀਰ ਉਹਨਾਂ ਦਾ ਡੁੱਬਾ ਸੀ। ਅਸੀਂ ਫਿਰ ਇਹਨਾਂ ਕੋਲ ਰੱਸੀ ਸੀ, ਇਹਨਾਂ ਰੱਸੀ ਉੱਪਰ ਸੁੱਟੀ, ਉਹ ਰੱਸੀ ਦੀ ਮਦਦ ਨਾਲ ਉਹਨਾਂ ਸਾਈਡ ਸਾਈਡ ਤੇ ਹੋ ਗਏ, ਉਹਨਾਂ ਨੂੰ ਕੱਢਿਆ। ਉਹ ਆ ਆ ਇੱਕ ਆ ਵੀਰ ਸੀ,
ਅੱਛਾ, ਇਹ ਨਾ ਇਹ ਬਾਈਆਂ ਨੂੰ ਰੱਸੀ ਦੀ ਮਦਦ ਨਾਲ ਕੱਢਿਆ ਗਿਆ।
ਵੀਰ ਜੀ, ਰੋੜੇ ਪੈ ਗਏ ਆਪਾਂ।
ਆ ਰੋੜੇ,
ਵੀਰ ਜੀ, ਰੋੜੇ ਪੈ ਗਏ ਆ, ਥੱਲੇ ਚਲ ਗਏ, ਜਦੋਂ ਜ਼ਮੀਨ ਦੇ ਥੱਲੇ ਜਾ ਕੇ ਪੈਰ ਲੱਗਿਆ ਫਿਰ ਤਾਂ ਆਏ। ਵੀਰ ਜੀ, ਸਮਝ ਨਹੀਂ ਲੱਗੀ ਕੀ ਬਣ ਗਿਆ ਸਾਡੇ ਨਾਲ। ਹਾਂਜੀ।
ਇਹ ਵੀਰ ਉਹਨੇ ਬਹੁਤ ਬਚਾਅ ਹੋਇਆ ਇਹਨਾਂ ਦਾ, ਪਰ ਉੱਤੋਂ ਦੀ ਇਹ ਰੱਸਾ ਉਹਨਾਂ ਸੁੱਟਿਆ ਇਹਨਾਂ ਕੋਲ, ਇਹਨਾਂ
ਬਾਈ ਜੀ, ਇੱਕ ਗੱਲ ਹੈ, ਜਿਹੜੇ ਸਵੇਰ ਦੇ ਇੱਥੋਂ ਨਿਕਲ ਗਏ ਹੋਏ ਨੇ ਸੇਵਾ ਕਰਨ, ਸੰਗਤ ਨਿਕਲੀ ਆ, ਉਹ ਵਾਪਸ ਕਿੱਦਾਂ ਆਊਗੀ? ਉਹਨਾਂ ਲਈ ਤਾਂ ਬਹੁਤ ਔਖਾ ਹੋ ਗਿਆ।
ਹਾਂਜੀ
ਬਾਈਪਾਸ ਆਏਗੀ।
ਬਾਈ ਬਸ ਯਾਰ।
ਹਾਂਜੀ, ਬਾਈਪਾਸ ਉੱਤੋਂ ਦੀ ਆਊਗੀ, ਰਸਤਾ ਹੈਗਾ। ਆਹੋ, ਰੋਡ ਤੇ ਬਾਈਪਾਸ ਆਊਗੀ ਹੁਣ ਦੁਨੀਆ। ਆਹ ਰਸਤਾ ਅਸੀਂ ਤੇ ਆਪਣੇ ਧਿਆਨ ਆਉਂਦੇ ਆ ਟਰੈਕਟਰ
ਬਾਈ ਜੀ, ਹੋਇਆ ਕੀ? ਮਤਲਬ ਇੱਕੋ ਦਮ ਇਹ ਤੁਸੀਂ ਜਾ ਰਹੇ ਸੀ?
ਖੱਡਾ ਇੱਕੇ ਦਮ
ਵੀਰ ਜੀ, ਹਾਈਵੇ ਤੋਂ ਜਾਣ ਨੇ ਇੱਕਦਮ ਪਾੜ ਪੈ ਗਿਆ, ਆਪਾਂ ਗਾੜੀ ਬੈਠੇ ਹਾਂ ਤੇ ਇੱਕਦਮ ਟਰੈਕਟਰ ਥੱਲੇ ਡਿੱਗ ਪਿਆ ਵੀਰ ਜੀ ਵਿੱਚ ਪਾਣੀ ਦੇ।
ਆਹ ਸਾਡੇ ਪਰਨੇ ਪੁਰਨੇ ਬੰਦਿਆਂ ਦੇ ਉੱਥੇ ਅੜੇ ਰਹਿ ਗਏ ਆ ਟਰੈਕਟਰ ਤੇ।
ਆ ਪਰਨੇ ਲਾ ਕੇ ਅਸੀਂ ਆਪਣੇ ਲਾ ਕੇ ਬੰਦਿਆਂ ਨੂੰ ਬਚਾਇਆ ਆ।
ਅੱਛਾ, ਤੁਸੀਂ ਆਪਣੇ ਪਰਨੇ ਲਾ ਕੇ ਇਹਨਾਂ ਇਹਨਾਂ ਦੀ ਮ-
ਹਾਂਜੀ, ਮਦਦ ਕੀਤੀ। ਹੁਣ ਪਰਨਾ ਸਾਡਾ ਕਿੱਥੇ ਆ? ਆ ਵੀਰ ਨੇ ਪਰਨਾ ਲਾਇਆ, ਸਾਰਿਆਂ ਨੇ ਲਾਇਆ।
ਉਹ ਦੇ ਦਿੰਦੇ ਆ ਉਹ ਟਰੈਕਟਰ ਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਹੈ।
ਨਹੀਂ ਨਹੀਂ।
ਰੁੜ ਗਿਆ। ਇਹ ਪਰਨਾ ਵੀਰ ਨੇ ਦਿੱਤਾ ਮੈਨੂੰ।
ਆਏ ਰੁੜ ਗਿਆ।
ਇਹ ਬਾਈ ਦਾ ਪਰਨਾ।
ਹਾਂ, ਬਾਈ ਦਾ ਪਰਨਾ ਹੈ।
ਬਾਈ, ਸਲੂਟ ਹੈ ਤੁਹਾਨੂੰ, ਮੈਂ ਕਹਾਂਗਾ ਤੁਸੀਂ ਇਹਨਾਂ ਦੀ ਜ਼ਿੰਦਗੀ ਬਚਾਈ ਆ। ਇਹ ਗੁਰੂ ਸਾਹਿਬ ਨਹੀਂ ਨਹੀਂ, ਗੁਰੂ ਸਾਹਿਬ ਨੇ ਜਿਹੜੀ ਦਾਤ ਸਾਨੂੰ ਦਸਤਾਰ ਦੀ ਬਖਸ਼ੀ ਹੈ ਨਾ, ਉਹ ਕਿੰਨੀਆਂ ਜਾਨਾਂ ਵੈਸੇ ਤਾਂ ਬਚਾਈ ਬਚਾ ਰਹੀ ਹੈ, ਤੁਸੀਂ ਇਹਨਾਂ ਦੀ ਜਾਨ ਜਿਹੜੀ ਹੈ ਇਸ ਤਰੀਕੇ ਨਾਲ ਵੀ ਬਚਾਈ।
ਸਾਡੀ ਸੇਵਾ ਕਰਨ ਵਾਸਤੇ ਆ ਰਹੇ ਸੀ ਅਸੀਂ, ਕੁਦਰਤੀ ਆ ਸਾਡੀ, ਸਾਡੇ ਕੋਲ ਇਹਨਾਂ ਦੀ ਸੇਵਾ ਹੋ ਗਈ ਆ। ਇਹ ਸੇਵਾ ਅਸੀਂ ਉਧਰੋਂ ਆ ਰਹੇ ਹਾਂ, ਗੱਗੋਮਾਲ ਤੋਂ ਆਏ ਆ, ਤੇ ਅਸੀਂ ਡੰਗਰ ਅਸੀਂ ਡੰਗਰਾਂ ਵਾਸਤੇ ਲੈ ਕੇ ਆਏ ਆ, ਚਾਰਾ ਵਾਸਤੇ ਲੈਣ ਆਏ ਹਾਂ, ਤੇ ਚਲੋ ਸਾਡੇ ਕੋਲ
ਤੁਸੀਂ ਕਿੱਧਰ ਉੱਪਰ ਜਾ ਉੱਪਰੋਂ ਜਾ ਰਹੇ ਹੋ?
ਡੰਗਰਾਂ ਦਾ ਚਾਰ ਲੈਣ ਆਏ।
ਚਾਰ ਲੈਣ ਵਾਸਤੇ ਆਏ ਹਾਂ, ਤੇ ਉਹਨਾਂ ਦਾ ਸਾਡੇ ਕੋਲ ਨਹੀਂ ਪਹੁੰਚਿਆ ਗਿਆ, ਤੇ ਅਸੀਂ ਕੁਦਰਤੀ ਉੱਤੇ ਵੇਖਿਆ ਤੇ ਆਉਂਦਿਆਂ ਟਰੈਕਟਰ ਡੁੱਬਾ ਸੀ ਇਹਨਾਂ ਦਾ, ਤੇ ਵੀਰ ਹੋਣੀ ਉੱਧਰ ਕਾਫੀ ਅੱਗੇ ਹੋਏ ਸੀ। ਫਿਰ ਇਹਨਾਂ ਕੋਲ ਹੀ ਰੱਸੀ ਸੀ, ਇਹਨਾਂ ਰੱਸੀ ਫੜ ਕੇ ਉਧਰੋਂ ਦੀ ਲੈ ਗਏ, ਉਹ ਪੁਲ ਦੇ ਨਾਲ ਨਾਲ ਲੈ ਕੇ, ਤੇ ਫਿਰ ਉਹਨਾਂ ਨੂੰ ਉੱਪਰ ਜਾ ਖਿੱਚਿਆ।
ਪਹਿਲਾਂ ਤੁਸੀਂ ਦਸਤਾਰਾਂ ਸੱਟੀ ਆ, ਫਿਰ ਉਸ ਤੋਂ ਬਾਅਦ ਰੱਸੀ ਵੀ ਸੱਟੀ।
ਹਾਂਜੀ ਹਾਂਜੀ, ਰੱਸੀ ਕੋ ਕੁਦ ਆਹ ਵੀਰ ਦਾ ਵੀ ਇੱਕ ਪਟਕਾ ਹੈਗਾ ਸੀ ਇਹਨਾਂ ਦਾ।
ਰੱਸੀ ਬਾਅਦ ਚ ਆਈ।
ਹਾਂ, ਇਹ ਪੂਰੇ ਰੁੜ ਗਏ ਸੀ। ਪੰਜਾਬ ਨੂੰ ਰੋੜਤਾ ਸਰਕਾਰ ਨੇ। ਪਹਿਲਾਂ ਨੋਟਬੰਦੀ ਹੋ ਗਈ, ਉਸ ਦੇ ਬਾਅਦ ਉਹ ਕਰੋਨਾ ਚੱਲ ਗਿਆ, अभी ਹੜ੍ਹ ਆ ਗਿਆ। अभी किधर जाएगा? अभी ना, अभी ब्लॉक हो गया पूरा रास्ता, चार सवेरे पूरा ब्लॉक हो गया है, पूरा ब्लॉक हो चुका है।
ਹਾਂ, ਇਹ ਦੇਖੋ, ਇਹ ਸਾਰਾ ਬਲੌਕ ਹੋ ਚੁੱਕਾ ਹੈ।
कोई आगे जो उधर आदमी है उधर ही रहेगा, ना कोई खाना जाएगा ना कोई पानी जाएगा। इधर बेड़ा चाहिए पूरा।
ਬਾਈ ਜੀ, ਪਹਿਲਾਂ ਤਾਂ ਤਿੰਨ ਸਿੰਘਾਂ ਦੀ ਤਸਵੀਰ ਦਿਖਾ ਦਿਓ। ਅੱਜ ਇਹਨਾਂ ਨੇ ਜਾਨਾਂ ਬਚਾਈਆਂ ਨੇ, ਅੱਜ ਇਹਨਾਂ ਨੇ ਜਾਨਾਂ ਬਚਾਈਆਂ ਨੇ। ਆਪਣੀਆਂ ਦਸਤਾਰਾਂ ਜਿਹੜੀਆਂ ਨੇ ਇਹ ਇਹਨਾਂ ਨੇ ਬੰਨ੍ਹ ਕੇ ਜਿਹੜੀਆਂ ਨੇ ਉਹ ਕਿਸੇ ਤਰੀਕੇ ਇੱਕ ਰੱਸੀ ਦੀ ਤਰੀਕੇ ਨਾਲ ਇਸਤੇਮਾਲ ਕੀਤੀਆਂ ਤੇ ਜਾਨ ਜਿਹੜੀ ਆ ਉਹ ਨੌਜਵਾਨਾਂ ਦੀ ਬਚੀ ਆ, ਉਹ ਸੇਵਾਦਾਰਾਂ ਦੀ ਬਚੀ ਆ, ਜਿਹੜੇ ਲੋਕਾਂ ਦੀ ਬਚ- ਜਾਨ ਬਚਾਉਣ ਵਾਸਤੇ, ਲੋਕਾਂ ਨੂੰ ਰਾਸ਼ਨ ਦੇਣ ਵਾਸਤੇ ਆਏ ਸਨ। ਪਹਿਲਾਂ ਆਹ ਦੇਖ ਸਕਦੇ ਹੋ, ਦਿਲੋਂ ਸਲੂਟ ਕਰਦਾ ਮੈਂ ਤਿੰਨ ਵੀਰਾਂ ਨੂੰ ਵੀ ਇਹਨਾਂ ਨੇ ਆਪਣੀ ਜਾਨ ਤੱਕ ਜੋਖਿਮ ਚ ਪਾਈ ਆ। ਜਦੋਂ ਤੁਸੀਂ ਇਹਨਾਂ ਨੂੰ ਰੈਸਕਿਊ ਕਰ ਰਹੇ ਸੀ ਤਾਂ ਇੱਕ ਵਾਰੀ ਤੁਹਾਨੂੰ ਨਹੀਂ ਡਰ ਲੱਗਿਆ?
ਨਹੀਂ, ਅਸੀਂ ਪੁਲ ਦੇ ਉੱਪਰ ਹੀ ਹਾਂ, ਅਸੀਂ ਪੁਲ ਦੇ ਉੱਪਰ ਇਹਨਾਂ ਕੋ ਫਿਰ ਅਸੀਂ ਆਪਣੇ ਪਰਨੇ ਲਾਏ।
ये रोड रहे हैं तो क्या मदद करना करनी पड़ेगी ना, जब रोड रहे हैं तो क्या करेंगे?
देखेंगे, ਖਲੋ ਕੇ तमाशा थोड़ा देखेंगे।
ਸਾਨੂੰ ਤਰਨ ਦੀ ਵੀ ਨਹੀਂ ਜੇ ਜਾਚ ਹੈਗੀ, ਤਰਨ ਦੀ ਵੀ ਨਹੀਂ ਜਾਚ, ਫਿਰ ਵੀ ਅਸੀਂ ਇਹਨਾਂ ਨੂੰ ਬਚਾਉਣ ਤੱਕ ਪੂਰੀ ਕੋਸ਼ਿਸ਼ ਕੀਤੀ ਜੇ, ਪੂਰਾ ਜਿੱਥੋਂ ਤੱਕ ਹੋ ਸਕਿਆ ਅਸੀਂ ਆਪਣੀ ਵਾਹ ਲਾਈ ਹੈ।
ਆਹ ਨੂੰ ਤਰ ਫਿਰ ਅਸੀਂ ਇਹਨਾਂ ਆਰਮੀ ਵਾਲੇ ਦਾ ਤਰਲਾ ਮਾਰਿਆ, ਤਰਲਾ ਮਾਰ ਕੇ ਇਹਨਾਂ ਨੇ
ਹਾਂ,
ਅਸੀਂ ਨਹੀਂ ਵਾਪਸ ਜਾਣਾ।
ਕੋਈ ਗੱਲ ਨਹੀਂ, ਅਸੀਂ ਆਪ ਕਰ ਦਿੰਦੇ, ਕੋਈ ਗੱਲ ਨਹੀਂ।
ਚੱਲ ਉੱਤੋਂ ਦੀ ਚੱਲ ਜਾਂਗੇ।
ਨਹੀਂ ਆਂਦੇ, ਜਾਣਾ ਹੀ ਨਹੀਂ ਅਸੀਂ ਇੱਧਰ ਨੂੰ।
ਕੋਈ ਚਲੋ।
ਇਹ ਵੈਸੇ ਜਿਗਰਾ ਪੰਜਾਬੀਆਂ 'ਚ ਹੀ ਆ।
जिगरा।
ਮੈਂ
ਇਹ ਖੂਨ ਹੁੰਦਾ ਜੀ, ਇਹ ਖੂਨ ਆ ਸਾਡੇ ਵੱਡਿਆਂ ਦਾ ਹੀ, ਜੋ ਜਿੱਦਾਂ ਦੀ ਹੈਗੇ ਉਹ ਸਾਡੇ ਵਿੱਚ ਆ, ਇਹ ਨਹੀਂ ਸਾਡੇ ਚੋਂ ਜਾਣਾ। ਇਹ ਜ- ਇੱਕ ਦੂਜੇ ਨੂੰ ਬਚਾਉਣ ਦਾ ਜਜ਼ਬਾ ਜਿਹੜਾ ਸਦਾ ਹੀ ਰਹਿਣਾ ਹੈ ਸਾਡਾ। ਹਾਂਜੀ,
ਤਾਂ ਇਹ ਦੇਖ ਸਕਦੇ ਹੋ, ਇਹ ਨੌਜਵਾਨਾਂ ਦੀ ਜਿਹੜੀ ਅੱਜ ਜਾਨ ਬਚੀ ਹੈ, ਇਹ ਇਹਨਾਂ ਸਿੰਘਾਂ ਕਰਕੇ ਬਚੀ ਹੈ। ਪਰ ਤਸਵੀਰ ਹੁਣ ਆਰਮੀ ਵੀ ਕਿਤੇ ਨਾ ਕਿਤੇ, ਆਰਮੀ ਵੀ ਇੱਧਰ, ਮੈਂ ਕਹਾਂਗਾ ਕੈਮਰਾ ਪਰਸਨ ਅਮਿਤ ਨੂੰ ਕਹਾਂਗਾ ਵੀ ਇੱਧਰ ਨੂੰ ਹੋ ਜਾਓ।
ਨਹੀਂ ਉੱਤੇ ਚੜੋ ਵੀਰ ਟਰੈਕਟਰ ਤੇ, ਉਹਦਾ ਹੈਂਡਲ ਮੋੜੋ।
ਤੇ
ਇਹਨਾਂ ਦੇ ਉਹਦੇ ਅੱਗੋਂ ਟਾਇਰ ਤੇ ਟੁੱਟਾ ਆ ਤੇ।
ਆਰਮੀ ਵੀ ਜਿੱਥੇ ਇੱਥੇ ਉਹ ਵੀ ਨਾਲੋਂ ਨਾਲ ਆਪਣੇ ਰੈਸਕਿਊ ਆਪਰੇਸ਼ਨ ਜਿਹੜੇ ਆ ਉਹ ਲਗਾਤਾਰ ਚਲਾ ਰਹੇ ਆ।
ਪ੍ਰਸ਼ਾਸਨ ਦੇ ਅਜੇ ਤੱਕ ਨਹੀਂ ਆਇਆ
ਪ੍ਰਸ਼ਾਸਨ
ਸਰ, ਪ੍ਰਸ਼ਾਸਨ ਦੇ ਅਜੇ ਤੱਕ ਨਹੀਂ ਆਇਆ ਇੱਥੇ। ਹਾਲਾਤ ਇਹੋ ਜਿਹੇ ਬਣੇ, ਪ੍ਰਸ਼ਾਸਨ ਆਇਆ ਨਹੀਂ, ਕੀ ਬਣਿਆ ਇੱਥੇ ਆਣ ਕੇ। ਸਾਡੇ ਲਾਗੋਂ ਦੇ ਲੋਕ ਵੀਰ, ਉਹਨਾਂ ਨੇ ਆਣ ਕੇ ਸਾਡੀ ਮਦਦ ਕੀਤੀ, ਪ੍ਰਸ਼ਾਸਨ ਅਜੇ ਤੱਕ ਨਹੀਂ ਆਇਆ ਇੱਥੇ।
ਇੱਕ ਇਹ ਵੀ ਗੱਲ ਆਉਂਦੀ ਹੈ, ਜਦੋਂ ਕਿੱਥੇ ਵੀ ਕੋਈ ਹੜ੍ਹ ਆਉਂਦੇ, ਕੁਝ ਵੀ ਆਉਂਦੇ, ਪੰਜਾਬ ਮਦਦ ਕਰਨ ਵਾਸਤੇ ਪਹੁੰਚ ਜਾਂਦਾ, ਪਰ ਪੰਜਾਬੀਆਂ ਦੀ ਮਦਦ ਕਰਨ ਵਾਸਤੇ ਪੰਜਾਬੀ ਪਹੁੰਚਦੇ ਨੇ, ਸਰਕਾਰਾਂ ਵੀ ਨਹੀਂ ਪਹੁੰਚਦੀਆਂ ਤੇ ਆਸ-ਪਾਸ ਦੇ ਸੂਬਿਆਂ ਦੇ ਲੋਕ ਵੀ ਨਹੀਂ ਪਹੁੰਚਦੇ।
ਹਾਂਜੀ ਹਾਂਜੀ ਹਾਂਜੀ, ਨਹੀਂ ਕੋਈ ਨਹੀਂ ਉੱਪੜਦਾ, ਬਸ ਸਰਕਾਰ ਅਜੇ ਤੱਕ ਨਹੀਂ ਉੱਪੜੀ ਇੱਥੇ, ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਆਇਆ ਅਜੇ ਤੱਕ ਇੱਥੇ। ਫੌਜ ਨੇ ਕ- ਕੱਢਿਆ ਸਾਨੂੰ ਆਣ ਕੇ।
ਬੜੇ ਬੜੇ
ਫੌਜ ਪਹੁੰਚੀ ਹੈ ਜ਼ਰੂਰ ਉਹ।
ਹਾਂ, ਫੌਜ ਉੱਪੜੀ ਹੈ।
ਫੌਜ ਪਹੁੰਚੀ ਆ, ਫੌਜ
ਹਾਂ,
ਬੜਾ ਡੇਰਿਆਂ ਦਾ ਨੁਕਸਾਨ ਹੋਣ ਡਿਆ ਸ਼ਾਹ, ਪਾਣੀ ਦਾ ਬੜਾ ਤੇਜ਼ ਕੰਮ ਚੱਲਣ ਡਿਆ, ਰਾਹ ਬੰਦ ਹੋ ਗਿਆ।
ਪਹੁੰਚੀ ਆ।
ਅੱਗੇ ਰਾਸ਼ਨ ਰੂਸ਼ਨ ਜਾਣ ਡਿਆ ਸੀ, ਹੁਣ ਅੱਗੇ ਜਾਣ ਦਾ ਨਹੀਂ ਡਿਆ।
ਰਾਹ ਟੁੱਟਣ ਕਰਕੇ ਬੰਦ ਹੋ ਗਿਆ, ਨਹੀਂ ਤੇ ਆਹ ਰਾਸ਼ਨ ਲਿਆਂਦਾ ਸੀ ਆਹੀਂ ਪਹੁੰਚਾਉਣ ਲਈ ਆਹ ਰਾਸ਼ਨ ਤੇ
ਆ ਰਾਹ ਟੁੱਟਣ ਦਾ ਕਾਰਨ
ਤੇ ਹੁਣ ਹੁਣ ਤਾਂ ਰਾਹ ਹੀ ਟੁੱਟ ਗਿਆ ਵੀ ਰਾਸ਼ਨ ਜਾਣ ਦਾ ਵੀ ਰਾਹ।
ਲੈ। ਹਾਂਜੀ, ਰਾਹ ਟੁੱਟਣ ਕਰਕੇ ਹੁਣ ਨਹੀਂ ਜਾਇਆ ਜਾਣਾ।
ਹੁਣ ਜਾ ਨਹੀਂ ਜਾਣਾ ਗਾੜੀ ਰਮਦਾਸ।
ਆਹੋ, ਹੁਣ ਬਹੁਤ ਜ਼ਿਆਦਾ ਅੱਗੇ ਜਾ ਕੇ ਤੇ ਰੁੜਨ ਵਾਲੀ ਗੱਲ ਆ। ਜਿਹੜਾ ਅੱਗੇ ਜਾਂਦਾ ਰਿਸਕ ਆ ਬਹੁਤ ਵੱਡਾ ਆ। ਤੁਹਾਡੇ ਸਾਹਮਣੇ ਹੁਣੇ ਟਰਾਲੀ।
ਹਾਂਜੀ, ਆ ਜਾਓ, ਆ ਜਾਓ ਬਾਈ ਜੀ, ਅੱਗੇ ਆ ਜਾਓ, ਕਿਉਂਕਿ ਪਾਣੀ ਲਗਾਤਾਰ ਵੱਧਦਾ ਜਾ ਰਿਹਾ, ਨਾਲੇ ਆਰਮੀ ਨੇ ਵੀ ਆਪਣਾ ਕੰਮ ਕਰਨਾ। ਪਰ ਆ ਤਸਵੀਰਾਂ ਤੁਹਾਨੂੰ ਦਿਖਾਈਆਂ ਤੇ ਇੱਥੋਂ ਅੱਗੇ ਹੁਣ ਅਸੀਂ ਵੀ ਨਹੀਂ ਜਾ ਸਕਦੇ। ਅਜਨਾਲਾ ਅੱਗੋਂ ਟੁੱਟ ਚੁੱਕਾ ਹੈ ਲਿੰਕ ਸਿੱਧਾ ਡੇਰਾ ਬਾਬਾ ਨਾਨਕ ਨਾਲ, ਰਮਦਾਸ ਨਾਲ ਇਹ ਲਿੰਕ ਟੁੱਟ ਚੁੱਕਾ ਹੈ। ਇਹ ਹਾਈਵੇ ਤੇ ਮੈਂ ਕਹਾਂਗਾ ਇਹ ਸਾਰੇ ਖੇਤ ਸੀਗੇ, ਇੱਕ ਵਾਰੀ ਤਸਵੀਰ ਦਿਖਾ ਦਿੱਤੀ ਜਾਵੇ। ਆ ਸਾਰੇ ਖੇਤ ਸੀ। ਆਮਿਤ ਜੀ ਪਿੱਛੇ ਆ ਜਾਓ, ਉਹਨਾਂ ਨੂੰ ਕੰਮ ਕਰਨ ਦਿਓ ਆਪਣਾ। ਤੇ ਆ ਸਾਰੇ ਜਿਹੜੇ ਆ ਹਾਈਵੇ ਸੀਗਾ, ਹਾਈਵੇ ਤੋਂ ਬਾਅਦ ਇਹ ਸਾਰੇ ਖੇਤ ਸਨ ਤੇ ਇਹ ਹੁਣ ਇੰਜ ਜਾਪ ਰਿਹਾ ਵੀ ਇਹ ਦਰਿਆ ਹੋਵੇ। ਇਹ ਰਾਵੀ ਦਾ ਪਾਣੀ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਮਾਰ ਕਰ ਰਿਹਾ ਪੰਜਾਬ ਦੇ ਵਿੱਚ, ਇਹ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਲੋਕ ਜਿਹੜੇ ਨੇ ਉਹ ਇੱਥੇ ਖੜੇ ਨੇ, ਇੱਕ ਦੂਜੇ ਦਾ ਸਾਥ ਦੇ ਰਹੇ ਆ। ਆਰਮੀ ਵੀ ਇੱਥੇ ਮੌਜੂਦ ਹੈ, ਉਹ ਵੀ ਜਿਹੜਾ ਸਾਥ ਦੇਣ ਵਾਸਤੇ ਉਹ ਖੜੀ ਹੋਈ ਆ। ਤਾਂ ਪੰਜਾਬ ਦੇ ਕੀ ਗਰਾਊਂਡ ਜ਼ੀਰੋ ਤੇ ਹਾਲਾਤ ਹੈ ਉਹ ਤੁਹਾਨੂੰ ਅਸੀਂ ਦੱਸਦੇ ਰਵਾਂਗੇ। ਤਾਂ ਇਹ ਦੇਖੋ, ਜਿਵੇਂ ਤੁਹਾਨੂੰ ਦਿਖਾਈ ਸੀਗੀ ਵੀ ਟਰਾਲੀ ਜਿਹੜੀ ਆ ਉਹ ਕਿਸ ਤਰੀਕੇ ਨਾਲ ਪਾੜ ਪੈਣ ਕਰਕੇ ਉੱਥੇ ਹੀ ਫਸ ਜਾਂਦੀ ਆ।
ਜਿਹੜੀ ਟਰਾਲੀ ਦੇ ਵਿੱਚ ਲੋਕ ਮੌਜੂਦ ਸੀ, ਜਿਹੜੇ ਸੇਵਾ ਕਰਨ ਵਾਸਤੇ ਇੱਥੇ ਸੇਵਾਦਾਰ ਆਏ ਸੀ, ਉਹ ਹੀ ਬੜੇ ਮੁਸ਼ਕਿਲ ਨਾਲ ਇੱਥੇ ਬਚੇ ਸੀ। ਇੱਕ ਵਾਰੀ ਤਸਵੀਰ ਦਿਖਾ ਦਿੱਤੀ ਜਾਵੇ ਵੀ ਇਹ ਲੰਗਰ ਲੈ ਕੇ ਆ ਰਹੇ ਸੀ, ਰਸਦ ਲੈ ਕੇ ਆ ਰਹੇ ਸੀ ਤੇ ਕਿੰਨਾ ਨੁਕਸਾਨ ਜਿਹੜਾ ਹੈ ਹੋ ਗਿਆ। ਇਹ ਹੜ੍ਹਾਂ ਕਰਕੇ ਨੁਕਸਾਨ ਹੋਇਆ। ਰਾਵੀ ਦਰਿਆ ਜਿਹੜਾ ਹੈ ਉਹ ਦੇਖ ਸਕਦੇ ਹੋ ਕਿੱਦਾਂ ਉਫਾਨ ਤੇ ਆਇਆ ਤੇ ਇਹ ਪੂਰਾ ਦਾ ਪੂਰਾ ਟਰੈਕਟਰ ਜਿਹੜਾ ਹੈ, ਜਿਹੜਾ ਵੀ ਸਮਾਨ ਸੀਗਾ, ਜਿਹੜਾ ਵੀ ਲੰਗਰ ਵਾਸਤੇ ਰਸਦ ਜਾ ਰਹੀ ਸੀ, ਉਸ ਦਾ ਕਿੱਡਾ ਵੱਡਾ ਜਿਹੜਾ ਨੁਕਸਾਨ ਹੋਇਆ। ਬਾਬਾ ਜੀ, ਇਹ ਸਾਰੀ ਲੰਗਰ ਵਾਸਤੇ ਜਾ ਰਹੀ?
ਇਹ ਲੰਗਰ ਵਾਸਤੇ ਮਹਾਂਪੁਰਸ਼ਾਂ ਵੱਲੋਂ, ਬਾਬਾ ਸੁਖਦੇਵ ਸਿੰਘ ਭੁੱਚੋ ਵਾਲੇ ਮਹਾਂਪੁਰਸ਼ ਨਾਨਕਸਰ ਸੰਪਰਦਾ ਵੱਲੋਂ ਇਹ ਤਿੰਨ ਦਿਨ ਹੋ ਗਏ ਸੇਵਾ ਕਰਦੇ ਆ। ਇੱਥੇ ਗੋਗੋ ਲੰਗੋਵਾਲ ਕੱਲੋਮਾਲ ਤੱਕ ਅਸੀਂ ਗਏ ਆ। ਕੱਲ੍ਹ ਵੀ, ਅੱਜ ਵੀ ਉੱਧਰ ਜਾਣਾ ਸੀ ਤੇ ਪਰ ਉਹਦੇ ਵਿੱਚ ਹੀ ਰਸਤੇ ਵਿੱਚ ਇਹ ਨੁਕਸਾਨ ਹੋ ਗਿਆ ਵੀ ਟਰਾਲੀ ਟਰੈਕਟਰ ਪਲਟ ਗਿਆ। ਪਰ ਚਲੋ ਕੁਝ ਆਪਣੇ ਸਾਰੇ ਸਿੱਖ ਆਪਣੇ ਭਰਾਵਾਂ ਨਾਲ ਰਲ ਮਿਲ ਕੇ ਇਹ ਕੱਢਿਆ, ਕੋਈ ਫੌਜ ਦੀ ਮਦਦ ਦਿੱਤੀ ਥੋੜ੍ਹੀ ਬਹੁਤੀ। ਤੇ ਇਹ ਘੱਟੋ ਘੱਟ ਵੀ ਇਹ 'ਚ ਲੱਖ ਰੁਪਏ ਦਾ ਸਮਾਨ ਹੀ ਲਿਆਂਦਾ ਸੀ। ਲੱਖ ਦਾ ਕੱਲ੍ਹ ਲਿਆਂਦਾ ਸੀ, ਲੱਖ ਦਾ ਅੱਜ ਲਿਆਂਦਾ, ਲੱਖ ਤੋਂ ਉੱਤੇ ਸਮਾਨ ਸੀ। ਨੁਕਸਾਨ ਵੀ ਹੈ, ਪਰ ਸਰਕਾਰਾਂ ਕੋਈ ਕਿਸੇ ਦੀ ਬਾਂਹ ਨਹੀਂ ਫੜਦੀਆਂ ਪਈਆਂ, ਕੋਈ ਕੁਝ ਨਹੀਂ ਕਰਦੀਆਂ। ਪਤਾ ਹੀ ਵੀ ਇਹ ਕੰਮ ਹੋਣੇ ਆ, ਪਰ ਸਰਕਾਰਾਂ ਨੇ ਪਾਣੀ ਪਹਿਲਾਂ ਵੀ ਛੱਡ ਸਕਦੀਆਂ, ਪਤਾ ਵੀ ਮੀਂਹ ਪੈਣੇ, ਸਭ ਕੁਝ ਹੋਣਾ, ਪਰ ਸਰਕਾਰ ਨੇ ਇੱਕ ਨਹੀਂ ਕਿਸੇ ਦੀ ਸੁਣੀ, ਉਹ ਪਾਣੀ ਨਹੀਂ ਛੱਡਿਆ, ਕੁਛ ਨਹੀਂ ਕੀਤਾ। ਇਹ ਜਿਹਦਾ ਕਰਕੇ ਇਹ ਸਭ ਲੋਕ ਇਹ ਤਸੀਹੇ ਭੋਗਣ ਡੇ ਆ। ਨਾ ਕਿ ਇਹਦਾ ਡੰਗਰ, ਨਾ ਕਿ ਇਹਦਾ ਪਾਣੀ, ਨਾ ਪ੍ਰਸ਼ਾਦਾ। ਲੋਕ ਕੋਠਿਆਂ ਤੇ ਚੜ੍ਹੇ ਆ, ਨਾ ਕਿ ਇਹਨੂੰ ਪਾਣੀ ਮਿਲਣ ਡਿਆ ਪੀਣ ਲਈ। ਸਰਕਾਰ ਨੇ ਨਾ ਕੋਈ ਕਿਸ਼ਤੀ ਲਾਈ ਆ, ਕੁਛ ਪ੍ਰਬੰਧ ਨਹੀਂ ਕੀਤੇ ਸਰਕਾਰ ਦੇ। ਇਹ ਸਾਰੀ ਸਰਕਾਰ ਫੇਲ ਹੋ ਚੁੱਕੀ ਆ, ਆਪ ਸਰਕਾਰ ਵੀ ਤੇ ਬੀਜੇਪੀ ਵੀ, ਜਿਹੜੀ ਕਿ ਖਾਸ ਕਰਕੇ ਸਿੱਖਾਂ ਨਾਲ ਲੱਗਦੀ ਆ ਤੇ ਪੰਜਾਬ ਨਾਲ ਲੱਗਦੀ ਆ ਕਿ ਪੰਜਾਬ ਕਿਸੇ ਤਰ੍ਹਾਂ ਗਰਕ ਹੋ ਜੇ। ਪਰ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਖਾਲਸਾ ਜਿਹੜੀ ਫੌਜ ਸਾਜੀ ਹੋਈ ਹੈ ਨਾ, ਇਹਨੂੰ ਕੋਈ ਮਿਟਾ ਨਹੀਂ ਸਕਦਾ, ਕੋਈ ਮੁਕਾ ਨਹੀਂ ਸਕਦਾ। ਇਹ ਆਪਣੇ ਆਪ ਹੀ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾਉਣ ਪੰਜਾਬ ਨੂੰ ਮੁਕਾਉਣ ਲਈ, ਨਹੀਂ ਮੁਕਾ ਸਕਦਾ, ਕਿਉਂਕਿ ਇਹ ਖਾਲਸਾ ਫੌਜ ਹੈ ਗੁਰੂ ਸਾਹਿਬ ਦੀ। ਇਹ ਆਪਣੇ ਆਪ ਹੀ ਇਹ ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ। ਇਹ ਖਾਲਸਾ ਫੌਜ ਨੂੰ ਕੋਈ ਮੁਕਾ ਨਹੀਂ ਸਕਦਾ, ਜਿੰਨਾ ਭਾਵੇਂ ਮਰਜ਼ੀ ਸਰਕਾਰਾਂ ਜ਼ੋਰ ਲਾ ਲੈਣ। ਅੱਗੇ ਵੀ ਹਕੂਮਤਾਂ ਬੜੀਆਂ, ਮੁਸਲਮਾਨ ਹਰ ਇੱਕ ਚੱਲਦੇ ਰਹੇ।
ਬਾਬਾ ਜੀ, ਤੁਹਾਨੂੰ ਤੁਹਾਨੂੰ ਲੱਗਦਾ ਵੀ ਇਹ ਜਿਹੜੇ ਹੜ੍ਹ ਆਏ ਨੇ, ਤੁਹਾਨੂੰ ਇਹ ਲੱਗਦਾ ਵੀ ਇਹ ਕਿਸੇ ਨਾ ਕਿਸੇ ਤਰੀਕੇ ਇਹ ਸਾਜ਼ਿਸ਼ ਵੀ ਹੋ ਸਕਦੀ ਹੈ, ਮੈਨ ਮੇਡ ਵੀ ਹੋ ਸਕਦੇ ਨੇ?
ਇਹ ਇਹ ਸਭ ਇਹ ਮੈਂ ਨਾ ਜੀ ਪੂਰੀ ਸਰਕਾਰਾਂ ਦੀ ਸਾਜ਼ਿਸ਼ ਹੈ। ਅਠਾਸੀ ਵਿੱਚ ਵੀ ਇਹਨਾਂ ਇਸ ਤਰ੍ਹਾਂ ਲੋਕ ਡੁੱਬੇ, ਉਸ ਤੋਂ ਬਾਅਦ ਵੀ ਡੁੱਬੇ, ਹੁਣ ਵੀ ਡੁੱਬੇ, ਕਿ ਸਰਕਾਰਾਂ ਚਾਹੁੰਦੀਆਂ ਵੀ ਪੰਜਾਬ ਕਿਸੇ ਤਰ੍ਹਾਂ ਗਰਕ ਹੋ ਜੇ, ਬਸ ਇਹੋ ਹੀ ਹੈ। ਇਹ ਪਾਣੀ ਅੱਜ ਤੋਂ ਦੋ ਮਹੀਨੇ ਪਹਿਲੋਂ ਵੀ ਛੱਡ ਸਕਦੇ ਸੀ। ਜਦੋਂ ਅੱਜ ਤੋਂ ਦੋ ਮਹੀਨੇ ਪਹਿਲੋਂ ਇਹ ਪਾਣੀ ਛੱਡਦੇ, ਦਸ ਦਸ ਦਿਨ ਦੇ ਵਕਫੇ ਨਾਲ ਛੱਡਦੇ, ਪਾਣੀ ਆਪਣੇ ਆਪ ਜਾਈ ਜਾਂਦਾ ਅਗਾੜੀ। ਹੁਣ ਇਹਨਾਂ ਵੇਖਿਆ ਵੀ ਡੁੱਬਣ ਵਾਲਾ ਕੰਮ ਆ, ਪਿੱਛੋਂ ਬੰਨ੍ਹ ਟੁੱਟ ਗਏ, ਪਿੱਛੋਂ ਭਾਖੜੇ ਦਾ ਵੀ ਕਹਿੰਦੇ ਵੀ ਡੁੱਬਣ ਵਾਲਾ ਸਾਰਾ। ਜੇ ਭਾਖੜਾ ਟੁੱਟ ਗਿਆ, ਇੱਥੇ ਤਾਂ ਪੰਦਰਾਂ ਪੰਦਰਾਂ ਫੁੱਟ ਸਾਰੇ ਪੰਜਾਬ 'ਚ ਪਾਣੀ ਹੋ ਜਾਏਗਾ। ਇਸ ਕਰਕੇ ਸਰਕਾਰਾਂ, ਬੀਜੇਪੀ ਚਾਹੁੰਦੀ ਆ ਵੀ ਪੰਜਾਬ ਦਾ ਬੇੜਾ ਗਰਕ ਹੋ ਜੇ, ਇਹ ਆਪ ਸਰਕਾਰ ਵੀ, ਬਾਕੀ ਇਹ ਨਹੀਂ ਕਾਂਗਰਸ ਵੀ, ਅਕਾਲੀ ਦਲ ਵੀ, ਸਭ ਜਿੰਨੇ ਐਮ ਐਲ ਏ ਐਮ ਪੀ ਜਿੰਨੇ ਵੀ ਆਏ, ਸਿਰਫ ਫੋਟੋਆਂ ਖਿਚਾਉਣ ਨੂੰ ਆਏ। ਕਿਸੇ ਨੇ ਕੋਈ ਕਿਸੇ ਦੀ ਮਦਦ ਨਹੀਂ ਕੀਤੀ, ਕੋਈ ਪ੍ਰਸ਼ਾਦਾ, ਕੋਈ ਕੁਛ ਨਹੀਂ। ਸਾਰੇ ਹੀ ਜਿੰਨੇ ਐਮ ਐਲ ਏ ਐਮ ਪੀ ਜਿੰਨੇ ਵੀ ਆਏ ਨੇ, ਸਭ ਆਪੋ ਆਪਣੀਆਂ ਫੋਟੋਆਂ ਖਿਚਾ ਕੇ ਚਲੇ ਗਏ ਨੇ। ਇਸ ਕਰਕੇ ਜੇ ਕਰ ਰਹੇ ਮਦਦ, ਆਪਣੇ ਭਰਾ ਹੀ, ਪੰਜਾਬੀ ਭਰਾ ਜਿੰਨੇ ਨੇ, ਲਿਆ ਲਿਆ ਕੇ ਮਦਦ, ਪ੍ਰਸ਼ਾਦਾ, ਪਾਣੀ, ਦੁੱਧ ਕੋਠਿਆਂ ਤੇ ਚੜ੍ਹਿਆ ਲੋਕਾਂ ਨੂੰ ਪਹੁੰਚਾ ਰਹੇ ਨੇ।
ਬਾਬਾ ਜੀ, ਇੱਕ ਗੱਲ ਆ, ਹੁਣ ਤਾਂ ਤੁਸੀਂ ਕਿਹਾ ਸੀ ਕੋਠਿਆਂ ਤੇ ਆ ਸੇਵਾ ਵਾਲਾ ਟਰੈਕਟਰ ਹੈ ਵਾਪਸ ਚੱਲਿਆ, ਹੁਣ ਮਤਲਬ ਸੇਵਾ ਵੀ ਨਹੀਂ ਜਾ ਪਾ ਰਹੀ।
ਹਾਂਜੀ, ਨਹੀਂ ਨਹੀਂ, ਸੇਵਾ ਜਾ ਨਹੀਂ ਪਾਈ ਜੀ। ਇਹ ਮਹਾਂਪੁਰਸ਼ਾਂ ਵੱਲੋਂ, ਬਾਬਾ ਸੁਖਦੇਵ ਸਿੰਘ ਭੁੱਚੋ ਵਾਲੇ ਮਹਾਂਪੁਰਸ਼ਾਂ ਵੱਲੋਂ ਸੇਵਾ ਆ ਰਹੀ, ਹੋਰ ਵੀ ਸੰਪਰਦਾਵਾਂ ਕਰ ਰਹੀਆਂ ਨੇ। ਬਾਬੇ ਨਿੰਦਰ ਸਿੰਘ ਹੁਣੀ ਉੱਥੇ ਫਿਰੋਜ਼ਪੁਰ, ਸਾਡੇ ਫਿਰੋਜ਼ਪੁਰ ਵੀ ਸੰਗਤ ਉੱਥੇ ਸੇਵਾ ਕਰਦੀ ਪਈ ਆ, ਸੁਲਤਾਨਪੁਰ ਲੋਧੀ ਵੀ ਮਹਾਂਪੁਰਸ਼ਾਂ ਵੱਲੋਂ ਸੇਵਾ ਚੱਲਦੀ ਪਈ ਆ। ਪਰ ਇਹ ਹੁਣ ਸੇਵਾ ਗਾੜੀ ਨਹੀਂ ਪਹੁੰਚ ਸਕੀ, ਕੋਈ ਖਰਾਬ ਹੋ ਗਈ, ਵਿੱਚ ਕਿੰਨੀ ਰਸਤ ਖਰਾਬ ਹੋਈ ਹੈ। ਇਸ ਕਰਕੇ ਅਸੀਂ ਰੋਜ਼ ਦੋ ਦੋ ਤਿੰਨ ਤਿੰਨ ਲੱਖ ਰੁਪਏ ਦਾ ਸਮਾਨ ਲਿਆ ਰਹੇ ਹਾਂ ਮਗਰੋਂ ਲਿਆ ਕੇ ਵੀ ਕਿਸੇ ਤਰੀਕਾ ਕਿਤੇ ਪਹੁੰਚ ਜੇ, ਪਰ ਅੱਜ ਨਹੀਂ ਪਹੁੰਚ ਸਕਿਆ। ਇਹ ਗੁਰੂ ਸਾਹਿਬ ਨੂੰ ਪਤਾ ਨਹੀਂ ਕੀ ਪਾਉਂਦਾ ਸੀ, ਪਰ ਸਾਡੇ ਬੰਦੇ ਬਚ ਗਏ ਜਿਹੜੇ ਕਿ ਛੇ ਛੇ ਫੁੱਟ ਥੱਲੇ ਡੂੰਘੇ ਹੋ ਗਏ, ਫੇਰ ਤਾਂ ਆਏ ਨੇ।
ਇਹ ਵੀ ਗੱਲ ਉਹਨਾਂ ਨਾਲ ਗੱਲਬਾਤ ਕੀਤੀ, ਕਹਿੰਦੇ ਵੀ ਉੱਪਰ ਪੁਲ ਤੋਂ ਲੋਕਾਂ ਨੇ ਚੜ੍ਹ ਕੇ ਉਹਨਾਂ ਨੇ ਵੀ ਆਪਣਾ ਦਸਤਾਰਾਂ ਦਸਤਾਰਾਂ ਲਾਈਆਂ ਤੇ ਉਹ ਤੇ ਰੱਸੀ ਬਣਾ ਕੇ ਕਿਸੇ ਤਰੀਕੇ ਨਾਲ ਉਹਨਾਂ ਨੇ।
ਹਾਂਜੀ, ਦਸਤਾ, ਹਾਂਜੀ ਹਾਂਜੀ। ਇਹ ਜਦੋਂ ਬੰਦੇ ਡੁੱਬਦੇ ਗਏ, ਅਸੀਂ ਰੱਸੀਆਂ ਵੀ ਸੁੱਟੀਆਂ, ਉਤੋਂ ਦਸਤਾਰਾਂ ਖੋਲ ਖੋਲ ਕੇ ਥੱਲੇ ਕਚਾ ਕੇ ਦੂਰ ਤੱਕ ਸਾਰੇ ਬੰਦੇ ਕੱਢ ਕੇ ਲਿਆਂਦੇ ਆ। ਇਹ ਤੇ ਗੁਰੂ ਸਾਹਿਬ ਦੀ ਕਿਰਪਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ, ਗੁਰੂ ਨਾਨਕ ਦੀ, ਗੁਰੂ ਰਾਮਦਾਸ ਪਾਤਸ਼ਾਹ, ਬਾਬਾ ਬੁੱਢਾ ਸਾਹਿਬ ਜਿਨ੍ਹਾਂ ਦੇ ਸਥਾਨ ਆ। ਅੱਜ ਤੋਂ ਦਸ ਦਿਨ ਜਿੱਥੇ ਆਪਾਂ ਲੰਗਰ ਲਾ ਰਹੇ ਆ, ਅੱਜ ਤੋਂ ਦਸ ਦਿਨਾਂ ਨੂੰ ਬਾਅਦ ਜਾਂ ਬਾਰਾਂ ਤਰੀਕ ਲਾ ਲਓ, ਚੌਥ ਸ਼ਰਾਧਾਂ ਦੀ ਆਉਂਦੀ ਆ, ਇਹਨਾਂ ਥਾਵਾਂ ਤੇ ਲੰਗਰ ਚੱਲਣੇ ਸੀ ਜਿੱਥੇ ਕਿ ਹੁਣ ਦੁਨੀਆ ਲੰਗਰ ਪਹੁੰਚਾ ਰਹੀ ਹੈ। ਇਹਨਾਂ ਨੇ ਇੱਥੇ ਲੰਗਰ ਲਾ ਕੇ ਚੌਥ ਸ਼ਰਾਧਾਂ ਤੇ ਜਾਣਾ। ਅੱਜ ਗੁਰੂ ਨਾਨਕ ਸਾਹਿਬ ਦਾ ਵਿਆਹ ਪੁਰਬ ਆ, ਉੱਥੇ ਲੰਗਰ ਚੱਲਦੇ ਪਏ। ਗੋਇੰਦਵਾਲ ਸਾਹਿਬ ਦਾ ਇਤਿਹਾਸ ਵੇਖੋ, ਗੋਇੰਦਵਾਲ ਸਾਹਿਬ ਆਉਣੇ, ਗੁਰੂ ਅਮਰਦਾਸ ਪਾਤਸ਼ਾਹ ਜੋਤੀ ਜੋਤ ਆ ਰਿਹਾ, ਉੱਥੇ ਲੰਗਰ ਲੋਕਾਂ ਨੇ ਲਾਉਣੇ। ਪਰ ਜਦੋਂ ਇਹੋ ਜਿਹੇ ਹਾਲਾਤ ਵੇਖਣਗੇ ਫਿਰ ਵੀ ਪਰ ਸਿੱਖ ਪਿੱਛੇ ਨਹੀਂ ਹਟਦੇ ਕਿਸੇ ਪਿੱਛੋਂ। ਇਸ ਕਰਕੇ ਇਹ ਗੁਰੂ ਸਾਹਿਬ ਦੀ ਸਾਜੀ ਹੋਈ ਕੌਮ ਹੈ, ਇਹਨੂੰ ਕੋਈ ਮਿਟਾ ਨਹੀਂ ਸਕਦਾ, ਭਾਵੇਂ ਜਿੰਨੀਆਂ ਮਰਜ਼ੀ ਸਰਕਾਰਾਂ ਜ਼ੋਰ ਲਾ ਲੈਣ। ਇਸ ਕਰਕੇ ਭਾਈ ਸਭ ਨੂੰ ਬੇਨਤੀ ਹੈ, ਜੇ ਕੋਈ ਸਾਡੀ ਆਵਾਜ਼ ਵੀ ਸੁਣਦਾ ਹੋਵੇ, ਵੱਧ ਤੋਂ ਵੱਧ ਪ੍ਰਬੰਧ ਕਰੋ। ਜੇ ਇੱਥੇ ਆਉਣਾ ਨੇ ਤੇ ਆਪਣਾ ਵੇਖ ਕੇ ਚਲੋ ਭਾਈ, ਕਿਉਂਕਿ ਹਰ ਇੱਕ ਥਾਂ ਪਾਣੀ ਪਾਣੀ ਹੈ। ਅੱਜ ਹੋਰ ਸੀ, ਕੱਲ੍ਹ ਹੋਰ ਸੀ, ਪਰਸੋਂ ਅਸੀਂ ਮੋਟਰਸਾਈਕਲ ਗੱਡੀਆਂ ਤੇ ਵੀ ਗਏ ਆ, ਪਰ ਕੱਲ੍ਹ ਚੌਦਾਂ ਪੰਦਰਾਂ ਘੰਟਿਆਂ ਵੀਹਾਂ ਘੰਟਿਆਂ 'ਚ ਪਾਣੀ ਪਾਣੀ ਹੋ ਗਿਆ ਸਾਰੇ ਪਾਸੇ। ਇਸ ਕਰਕੇ ਭਾਈ ਸਾਰੇ ਆਪੋ ਆਪਣੀ ਸੇਫਟੀ ਨਾਲ ਆਉਣ। ਜੇ ਸਰਕਾਰਾਂ ਚਾਹਣ ਇੱਥੇ ਕਿਸ਼ਤੀਆਂ ਲਾਉਣ, ਕਿਸ਼ਤੀਆਂ ਲਾ ਕੇ ਤੇ ਇਹ ਸਾਰਾ ਕੰਮ ਇੱਥੋਂ ਰਾਸ਼ਨ ਪਹੁੰਚਾਉਣ। ਰਾਸ਼ਨ ਇੱਥੇ ਪਿੱਛੋਂ ਆ ਰਿਹਾ, ਗਾੜੀ ਪਹੁੰਚਦਾ ਹੋ ਸਕਦਾ, ਪਰ ਸਰਕਾਰਾਂ ਦੀ ਬਹੁਤ ਜ਼ਿਆਦਾ ਅਣਗਹਿਲੀ। ਆਪੋ ਆਪਣੀਆਂ ਫੋਟੋਆਂ, ਧਾਰੀਵਾਲ ਸਾਹਿਬ ਆਏ ਆਪਣੀ ਫੋਟੋ ਖਿਚਾ ਕੇ, ਔਜਲਾ ਸਾਹਿਬ ਆਏ ਆਪਣੀ ਫੋਟੋ ਖਿਚਾ ਕੇ, ਸੁਖਬੀਰ ਬਾਦਲ ਆਏ ਆਪਣੀ ਫੋਟੋ ਖਿਚਾ ਕੇ, ਹੋਰ ਵੀ ਬੜੇ ਐਮ ਐਲ ਏ ਆਏ ਆਪੋ ਆਪਣੀਆਂ ਫੋਟੋਆਂ ਖਿਚਾ ਕੇ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਐ ਨਹੀਂ ਲੱਗਦਾ ਵੀ ਕਿੱਥੇ ਨਾ ਕਿਤੇ ਰੱਬ ਵੀ ਜਿਹੜਾ ਹੈ ਉਹ ਵੀ ਕਹਿਰ ਤੋਂ ਘਟਦਾ ਨਹੀਂ ਪਿਆ, ਉਹ ਵੀ ਕਹਿਰ ਬਰਸਾਈ ਜਾ ਰਿਹਾ? ਹੁਣ ਤੁਹਾਡੇ ਨਾਲ ਗੱਲ ਕਰਦੇ ਕਰਦੇ ਕਿਸ ਤਰੀਕੇ ਨਾਲ ਆਵਾਜ਼ ਆਈ ਆ ਤੇ ਮੀਂਹ ਵੀ ਲਗਾਤਾਰ ਪਈ ਜਾ ਰਿਹਾ।
ਇਹ ਤੇ ਜੀ ਵੇਖੋ ਜੀ, ਸਿੱਖਾਂ ਦੇ ਤੇ ਜੱਟਾਂ ਦੇ ਸਾਰੇ ਬਰਖਲਾਫ ਆ। ਧਰਤੀ ਦੇ ਕੀੜੇ ਤੋਂ ਲੈ ਕੇ ਤੇ ਉੱਤੋਂ ਤੱਕਰ ਮੰਤਰੀਆਂ ਤੱਕਰ ਸਾਰੇ ਕਿਸਾਨਾਂ ਨੂੰ ਖਾਣ ਵਾਲੇ ਆ। ਇਹ ਚਾਹੁੰਦੇ ਪਰਾਲੀ ਨਾਲ ਸਾੜੋ, ਹੁਣ ਸਾੜਨੀ ਕੀ ਪਰਾਲੀ ਰਹੀ ਨਹੀਂ। ਇਹ ਕਹਿੰਦੇ ਪਰਾਲੀ ਨਾਲ ਸਾੜੋ, ਕਣਕ ਨੂੰ ਅੱਗ ਨਾ ਲਾਓ, ਇਹਨੂੰ ਲਾਓ। ਇਹ ਜ਼ਿਮੀਂਦਾਰਾਂ ਦੇ ਖਾਸ ਕਰਕੇ ਸਾਰੀਆਂ ਸਰਕਾਰਾਂ ਉਲਟਿਆ। ਜੇ ਜ਼ਿਮੀਂਦਾਰ ਨਾ ਨਾ ਹੋਵੇ ਤੇ ਸਾਰੀ ਦੁਨੀਆ ਰੁਲ ਜੇਗੀ। ਜ਼ਿਮੀਂਦਾਰ ਪੈਸਾ ਲਿਆਉਂਦਾ ਹੈ, ਸਾਰੇ ਵਿੱਚ ਵਟਤ ਹੁੰਦੀ ਆ, ਉਹ ਹਰ ਕੋਈ ਖਾਂਦਾ। ਜੇ ਜ਼ਿਮੀਂਦਾਰ ਨਾ ਰਿਹਾ ਤੇ ਜੇ ਕਿਸਾਨ ਨਾ ਰਿਹਾ, ਮਜ਼ਦੂਰ ਨਾ ਰਿਹਾ, ਇਹ ਮਹਾਂਪੁਰਸ਼ ਨਾ ਰਹੇ ਤੇ ਕੋਈ ਪਾਸੇ ਕੋਈ ਸਿਸਟਮ ਨਾ ਬਣਿਆ ਤੇ ਇਹ ਸਾਰਾ ਧਰਤੀ ਦਾ ਜੇ ਆਂਦੇ ਜਿਹੜਾ ਸਾਧੂ ਹੈ ਨਾ, ਸਾਧੂ ਸਾਧੂ ਤੋਂ ਬਿਨਾਂ ਇਹ ਧਰਤੀ ਰਹਿ ਨਹੀਂ ਸਕਦੀ, ਮਹਾਂਪੁਰਸ਼ਾਂ ਤੋਂ ਬਿਨਾਂ ਧਰਤੀ ਰਹਿ ਨਹੀਂ ਸਕਦੀ।
ਜੇ ਸਾਗਰ ਹੈ ਤਾਂ ਉਹ ਵੀ ਸਾਧੂ ਮਹਾਂਪੁਰਸ਼ਾਂ ਦੀ ਚਰਨ ਧੂੜ ਭੋਲਦਾ। ਇਸ ਕਰਕੇ ਸਾਧੂ ਮਹਾਂਪੁਰਸ਼ਾਂ ਦਾ ਕੰਮ ਉਹਨਾਂ ਪਰਉਪਕਾਰ ਕਰੀ ਜਾਣੇ ਆ। ਉਹ ਰੱਬ ਵੀ ਚਲੋ ਕਰੋਪੀ ਕਰਦਾ ਪਿਆ ਆਪਣੇ ਵੱਲੋਂ। ਇੰਦਰ ਦੇਵਤਾ ਬੜਾ ਪ੍ਰਸੰਨ ਹੋਇਆ ਵੀ ਪਤਾ ਨਹੀਂ ਮੈਂ ਕੀ ਕਰ ਦੇਣਾ, ਪਰ ਜਿਹੜਾ ਇੰਦਰ ਦੇਵਤਾ ਉਹ ਤੇ ਤੁਹਾਨੂੰ ਪਤਾ ਵੀ ਥੱਲਿਓਂ ਲੈ ਕੇ ਉੱਤੋਂ ਤੱਕ ਇਹ ਸਰਕਾਰਾਂ ਜਿਹੜੀਆਂ ਕਿਸਾਨਾਂ ਨੂੰ ਡੋਬਣਾ ਚਾਹੁੰਦੀਆਂ, ਮਾਰਨਾ ਚਾਹੁੰਦੀਆਂ। ਪੰਜਾਬ ਦੇ ਨਾਲ ਹਰ ਇੱਕ ਚੀਜ਼ ਲੱਗਦੀ ਹੈ। ਗਾੜੀ ਅਕਾਲ ਪੁਰਖ ਦੀ ਮਰਜ਼ੀ ਆ, ਉਹ ਜੋ ਕਰ ਰਿਹਾ ਉਹ ਉਹਨੂੰ ਭਾਉਂਦਾ, ਜੋ ਆਪ ਕਰ ਰਿਹਾ ਉਹ ਜਿਹੜੇ ਕੰਮ 'ਚ ਖੁਸ਼ ਉਹ ਉਹਨੂੰ ਪਤਾ ਵੀ ਉਹਦੀ ਕੀ ਰਜ਼ਾ। ਪਰ ਬਾਕੀ ਗੁਰੂ ਸਾਹਿਬ ਕਿਰਪਾ ਕਰਨ ਇਹ ਤੇ ਇਤਨੇ ਕੰਮ ਚੱਲਣਗੇ, ਭਾਵੇਂ ਜੋ ਮਰਜ਼ੀ ਨੁਕਸਾਨ ਵੀ ਹੋ ਗਿਆ, ਇਸੇ ਤਰ੍ਹਾਂ ਰਸਤਾ ਆਉਣਗੀਆਂ, ਪਹੁੰਚਾਵਾਂਗੇ ਵੀ ਜਿੱਥੇ ਤੱਕ ਹੋ ਸਕੇ ਪਹੁੰਚਾਇਆ ਜਾਊ, ਪਹੁੰਚਾਵਾਂਗੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਨਾਮ ਸਿਮਰਨ ਬਾਣੀ ਨਾਲ ਜੁੜਨ। ਕੱਲ੍ਹ ਅਸੀਂ ਆਏ, ਮਾਲਾ ਵੀ ਵੰਡੀਆਂ ਸੰਗਤਾਂ ਨੂੰ ਆ ਕੇ ਵੀ ਭਈ ਨਾਮ ਜਪੋਗੇ ਤੇ ਇਹ ਆਪਣਾ ਬੇੜਾ ਪਾਰ ਹੋਣਾ, ਕਿਉਂਕਿ ਨਾਮ ਬੇੜੀ ਸੰਤ ਮਲਾਹ ਪਾਰ ਕਰ ਦੇਣ ਖਾਹ ਮਖਾਹ। ਇਹ ਮਹਾਂਪੁਰਸ਼ਾਂ ਦਾ ਕੰਮ ਆ ਵੀ ਨਾਮ ਜਪਾਉਣਾ, ਹੋਰ ਕੋਈ ਨਾਮ ਨਹੀਂ। ਗਿਆਨੀ ਕੋਈ ਗੁਰਮੁਖ ਕੋਈ ਹੈੱਡ ਗ੍ਰੰਥੀ ਕੋਈ ਨਾਮ ਨਹੀਂ ਜਪਾ ਸਕਦਾ। ਗੁਰੂ ਸਾਹਿਬ ਵਿੱਚ ਇੱਕ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸਾਧੂ ਦੀ ਉਪਮਾ ਆਈ ਹੈ। ਇਸ ਕਰਕੇ ਮਹਾਂਪੁਰਸ਼ਾਂ ਤੋਂ ਬਗੈਰ ਕੁਝ ਨਹੀਂ ਹੋ ਸਕਦਾ। ਬਾਕੀ ਸੰਗਤਾਂ ਸਹਿਯੋਗ ਕਰ ਰਹੀਆਂ ਨੇ, ਸੇਵਾ ਨਹੀਂ ਰੁਕੀ ਯਾਰ।
ਤੁਸੀਂ ਕਿਹਾ ਸੇਵਾ ਨਹੀਂ ਰੁਕਣੀ, ਜੋ ਮਰਜ਼ੀ ਜੇ ਇੰਨਾ ਇੰਨਾ ਪਾਣੀ ਆ ਤਾਂ ਵੀ ਤੁਸੀਂ ਕਹਿ ਰਹੇ ਹੋ।
ਹਾਂਜੀ, ਫਿਰ ਵੀ ਹਾਂਜੀ ਫਿਰ ਵੀ ਰੁਕਣੀ ਸੇਵਾ। ਇਹ ਸੇਵਾ ਇਦਾਂ ਨਿਰੰਤਰ ਜਾਰੀ ਰਹਿਣਗੀ, ਭਾਵੇਂ ਨੁਕਸਾਨ ਵੀ ਹੋ ਗਿਆ। ਇਸ ਕਰਕੇ ਭਾਈ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਆਉਣ, ਆਪਣੀ ਸੇਵਾ 'ਚ ਹਿੱਸਾ ਪਾਉਣ ਤੇ ਸਾਰੇ ਹੀ ਇਹ ਆਪਣਾ ਹੀ ਇਲਾਕਾ ਹੈ, ਕੋਈ ਇਹ ਨਹੀਂ ਵੀ ਕਿਸੇ ਬੇਗਾਨਾ ਇਲਾਕਾ, ਆਪਣੇ ਪੰਜਾਬ ਦਾ ਸਾਰਾ ਇਲਾਕਾ ਹੈ। ਇਸ ਕਰਕੇ ਸਾਰੇ ਪਹੁੰਚਣ ਤੇ ਵੱਧ ਤੋਂ ਵੱਧ ਸੇਵਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਨਾਨਕ।
ਤਾਂ ਇਹ ਦੇਖ ਸਕਦੇ ਹੋ ਵੀ ਨੁਕਸਾਨ ਵੀ ਹੋਇਆ, ਜਿੱਥੇ ਰਸਦ ਦਾ ਨੁਕਸਾਨ ਹੋਇਆ, ਲੰਗਰ ਦਾ ਨੁਕਸਾਨ ਹੋਇਆ। ਸਭ ਤੋਂ ਵੱਡੀ ਗੱਲ ਹੈ, ਲੰਗਰ ਜਦੋਂ ਕੋਈ ਵੀ ਬਣਾਉਂਦਾ ਤਾਂ ਉਹ ਇੱਕ ਸੇਵਾ ਭਾਵ ਨਾਲ ਬਣਾਉਂਦਾ, ਸਮਾਂ ਲਾ ਕੇ ਬਣਵਾ ਬਣਾਉਂਦਾ ਤੇ ਉਹ ਵੀ ਜਿਹੜਾ ਵੱਡਾ ਨੁਕਸਾਨ ਹੋਇਆ। ਸਭ ਤੋਂ ਵੱਡੀ ਗੱਲ, ਜਿਨ੍ਹਾਂ ਦੇ ਮੂੰਹ ਦੇ ਵਿੱਚ ਉਹ ਬੁਰਕੀ ਪੈਣੀ ਸੀ, ਜਿਹੜੇ ਕਿੰਨੇ ਦਿਨਾਂ ਤੋਂ ਭੁੱਖੇ ਬੈਠੇ ਹੋਏ ਆ, ਜਿਨ੍ਹਾਂ ਤੱਕ ਰਸਦ ਨਹੀਂ ਪਹੁੰਚ ਪਾ ਰਹੀ, ਉਹਨਾਂ ਤੱਕ ਪ੍ਰਸ਼ਾਦੇ ਪਹੁੰਚਣੇ ਸਨ, ਉਹ ਦੁੱਧ।
ਦੁੱਧ ਪਹੁੰਚਣਾ ਹੈ ਦੁੱਧ ਹੀ ਇਹਨਾਂ ਰਸਤਾਂ ਵਿੱਚ ਦੁੱਧ ਬਹੁਤ ਮਾਤਰਾ ਵਿੱਚ ਦੁੱਧ ਸੀ। ਕੱਲ੍ਹ ਵੀ ਅਸੀਂ ਬੱਚਿਆਂ ਨੂੰ ਜਿੱਥੇ ਦੁੱਧ ਨਹੀਂ ਪਹੁੰਚਦਾ ਦੁੱਧ ਪਹੁੰਚਾ ਰਹੇ ਹਾਂ। ਵੱਡੇ ਵੱਡੇ ਕੈਨ ਭਰੇ ਆ ਪਾਣੀ ਦੇ, ਵੀ ਜਿੱਥੇ ਬੋਤਲਾਂ ਨਹੀਂ ਪਹੁੰਚਦੀਆਂ ਬਾਲਟੀਆਂ ਰਾਹੀਂ ਪਾਣੀ ਪਹੁੰਚਾ ਰਹੇ, ਵੀ ਬਾਲਟੀਆਂ ਕੈਨ ਲੈ ਲਓ ਭਾਈ। ਕਿਸੇ ਤਰੀਕੇ ਕੋਈ ਪਾਣੀ ਤੋਂ ਨਾ ਰਹੇ। ਲੋਕੀ ਪਾਣੀ ਤੋਂ ਵਿਲਕਦੇ ਪਏ ਨੇ, ਦੁੱਧ ਤੋਂ ਵਿਲਕਦੇ ਪਏ ਨੇ, ਰਾਸ਼ਨ ਤੋਂ ਵਿਲਕਦੇ। ਲੋਕਾਂ ਨੇ ਆਪੋ ਆਪਣੇ ਕੋਠਿਆਂ ਤੇ ਛੱਤਾਂ ਪਾਈਆਂ। ਕੋਈ ਕਿਸੇ ਤਰ੍ਹਾਂ ਦਾ ਵੀ ਰਾਸ਼ਨ ਸਰਕਾਰ ਤੇ ਕਰ ਹੀ ਨਹੀਂ ਰਹੀ ਕੁਝ, ਨਾ ਇੱਥੇ ਕਰ ਰਹੀ, ਨਾ ਫਿਰੋਜ਼ਪੁਰ, ਨਾ ਸੁਲਤਾਨਪੁਰ ਲੋਧੀ, ਕਿਤੇ ਸਰਕਾਰ ਦਾ ਹਰ ਇੱਕ ਥਾਂ ਮਹਾਂਪੁਰਸ਼ ਵੀ ਉੱਥੇ ਬਾਬਾ ਤਾਰਾ ਸਿੰਘ ਮਹਾਂਪੁਰਸ਼ ਉਹ ਲੱਗੇ ਆ। ਹਰ ਇੱਕ ਥਾਂ ਮਹਾਂਪੁਰਸ਼ ਹੀ ਕਰ ਰਹੇ, ਸੰਗਤਾਂ ਕਰ ਰਹੀਆਂ, ਕੋਈ ਸਰਕਾਰ ਕੁਛ ਨਹੀਂ ਕਰਦੀ ਵੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਤਾਂ ਇੱਕ ਨੁਕਸਾਨ ਜਿਹੜਾ ਹੈ, ਜਿਵੇਂ ਪੂਰਾ ਪੰਜਾਬ ਦਾ ਵੀ ਨੁਕਸਾਨ ਹੋ ਰਿਹਾ ਤੇ ਲਗਾਤਾਰ ਜਿੱਥੇ ਅਸੀਂ ਮੌਜੂਦ ਆ, ਪਾਣੀ ਇੱਥੇ ਵੀ ਲਗਾਤਾਰ ਵੱਧਦਾ ਜਾ ਰਿਹਾ। ਹੁਣ ਟਰੈਕਟਰ ਵੀ ਜਿਹੜੇ ਆ ਉਹ ਵੀ ਸਿੱਧੇ ਰਾਹ ਨਹੀਂ ਜਾ ਪਾ ਰਹੇ, ਪਰ ਇਹਨਾਂ ਨੇ ਕਿਹਾ ਸੇਵਾ ਨਹੀਂ ਰੁਕੇਗੀ। ਸੇਵਾ ਜਿਹੜੀ ਹੈ, ਇਹਨਾਂ ਨੇ ਰਸਤਾ ਆਪਣਾ ਡਿਵਰਟ ਜ਼ਰੂਰ ਕੀਤਾ, ਪਰ ਜਿਹੜਾ ਰਸਤਾ ਡਿਵਰਟ ਕੀਤਾ ਉੱਥੇ ਵੀ ਪਾਣੀ ਜਿਹੜਾ ਬਹੁਤ ਆ, ਉੱਥੇ ਵੀ ਹੜ੍ਹ ਆਇਆ ਹੋਇਆ। ਪਰ ਜਿਵੇਂ ਸਿੰਘ ਕਹਿੰਦੇ ਆ ਵੀ ਸੇਵਾ ਜਿਹੜੀ ਆ ਉਹ ਨਹੀਂ ਰੁਕੇਗੀ।
ਜਿਗਰੇ ਜਿਹੜੇ ਆ, ਕੱਲ ਵੀ ਮੈਂ ਕਿਸੇ ਵਿਅਕਤੀ ਨਾਲ ਗੱਲ ਕੀਤੀ ਸੀ ਤਾਂ ਉਹਨੇ ਕਿਹਾ ਸੀ ਵੀ ਗੁਰੂ ਸਾਹਿਬ ਹੀ ਜਿਹੜਾ ਜਿਗਰੇ ਦਿੰਦਾ, ਗੁਰੂ ਸਾਹਿਬ ਨੇ ਸਿੰਘਾਂ ਨੂੰ ਜਿਗਰਾ ਦਿੱਤਾ ਵੀ ਜਿੱਥੇ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਪਈ ਹੋਈ ਹੈ, ਇਹਨਾਂ ਦੇ ਆਪਣਾ ਨੁਕਸਾਨ ਹੋਇਆ, ਪਰ ਇਹ ਦੂਜਿਆਂ ਦੀ ਮਦਦ ਕਰਨ ਵਾਸਤੇ ਪਹੁੰਚ ਰਿਹਾ। ਤਾਂ ਪੰਜਾਬ ਦੀ ਕਿਹੜੀ ਗਰਾਊਂਡ ਰਿਐਲਿਟੀ ਹੈ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂ ਵਰਜੋਤ ਸਿੰਘ।